ਮੈਂ ਵੀ ਪਾਵਾਂ।
ਬੁੱਕੇ ਦੇ ਦੋ ਅੰਦਰ।
ਹਾਂ, ਬੁੱਕੇ ਦਿਓ ਬਈ। Many congratulations.
ਭਈਆ, ਬੁੱਕੇ ਦੇ ਦਿਓ।
Good, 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 good. ਚਲੋ, you should all clap also, ਹੈ ਨਾ?
ਇਹ ਵੀ ਖਵਾ ਦਿਓ।
ਚਲੋ ਹਿਨਾ, ਇਹ ਦੋ ਬੁੱਕੇ ਦਿਓ ਤੁਸੀਂ।
ਆਪ ਵੀ ਆ ਜਾਓ। ਯਮੁਨਾ, ਤੇਰੀ ਫਰੈਂਡ।
ਸਾਡੀ ਲਾਈਟ ਆ ਗਈ ਨਾ ਪਿੱਛੇ।
ਚਲੋ।
ਵਾਹ ਜੀ ਵਾਹ, ਕੰਗ੍ਰੈਚੁਲੇਸ਼ਨ।
ਪਰਸੈਂਟੇਜ ਨੜਿੰਨਵੇਂ ਪੁਆਇੰਟ ਚਾਰ ਐਕਸਪੈਕਟਡ ਵੀ ਨਹੀਂ ਸੀ ਤੇ ਜਿਹੜਾ ਰਿਜ਼ਲਟ ਹੈ ਉਹ ਆਇਆ ਤਾਂ ਓਬਵੀਅਸਲੀ ਖੁਸ਼ੀ ਹੁੰਦੀ ਹੈ ਸਾਨੂੰ ਤੇ ਸਾਡੇ ਤੋਂ ਜ਼ਿਆਦਾ ਸਾਡੇ ਫੈਮਿਲੀ ਨੂੰ ਹੁੰਦੀ ਹੈ ਖੁਸ਼ੀ, ਤਾਂ ਵਧੀਆ ਲੱਗ ਰਿਹਾ।
ਉਮੀਦ ਸੀਗੀ ਅ, ਸਕੂਲ ਦੇ ਵਿੱਚ ਵੀ ਕਾਫੀ ਆਨਰ ਕੀਤਾ ਗਿਆ, ਵੀ ਘਰ ਪਹੁੰਚੇ, ਸਵਾਗਤ ਹੋਇਆ?
ਉਮੀਦ ਤਾਂ ਬਿਲਕੁਲ ਵੀ ਨਹੀਂ ਸੀ। ਅਸੀਂ ਪੜ੍ਹੇ ਸੀ ਇਹ ਸੋਚ ਕੇ ਕਿ ਪਚਾਨਵੇਂ, ਛਿਆਨਵੇਂ ਸ਼ਾਇਦ ਆ ਜਾਣਗੇ, ਪਰ ਇੰਨੀ ਵਧੀਆ ਮਾਰਕਸ ਆਉਣਗੇ ਇਹਦੀ ਉਮੀਦ ਬਿਲਕੁਲ ਨਹੀਂ ਸੀ।
ਅ, ਕਿੰਨੀ ਕੁ ਮਿਹਨਤ ਕਰਨੀ ਪਈ?
ਮਿਹਨਤ ਤਾਂ ਇਹ ਸੀ ਕਿ ਚਲੋ ਸਾਰੀ ਕਰਦੇ ਸੀ, ਟਿਊਸ਼ਨਸ ਜਾਂਦੇ ਸੀ ਅਸੀਂ, ਸਕੂਲ ਜਾਂਦੇ ਸੀ, ਰੈਗੂਲੈਰਿਟੀ ਮੇਨਟੇਨ ਕੀਤੀ ਸੀ। ਜਿਹੜੇ ਵੀ ਸਕੂਲ 'ਚ ਐਕਸਟਰਾ ਕਰਿਕੂਲਰ ਸਾਨੂੰ ਮਿਲਦੇ ਸੀ, ਅਸੀਂ ਉਹ ਵੀ ਕੀਤੇ, ਆਪਣੀ ਜਾਨ ਉਹ 'ਚ ਵੀ ਲਾਈ ਸੀ। ਅਤੇ ਜਦ ਪੜ੍ਹਨ ਦਾ ਅਸਲੀ ਟਾਈਮ ਆਇਆ ਦਸੰਬਰ ਜਨਵਰੀ, ਫਿਰ ਅਸੀਂ ਸਾਰਾ ਕੁਝ ਛੱਡਤਾ, ਸਾਰੇ ਫੰਕਸ਼ਨ ਸਾਰਾ ਕੁਝ ਛੱਡ ਕੇ ਅਸੀਂ ਘੱਟੋ ਘੱਟ ਛੇ ਸੱਤ ਘੰਟੇ ਇੱਕ ਦਿਨ 'ਚ ਪ੍ਰਿਪੇਅਰ ਕੀਤਾ। ਪਰ ਉਹਦੇ ਨਾਲ ਨਾਲ ਮੈਂ ਇਹ ਮੇਕ ਸ਼ੋਰ ਕੀਤਾ ਕਿ ਮੈਂ ਬ੍ਰੇਕਸ ਵੀ ਲਵਾਂ ਅਤੇ ਆਪਣੀ ਫੈਮਿਲੀ ਨਾਲ ਪ੍ਰੋਪਰ ਟਾਈਮ ਸਪੈਂਡ ਕਰਾਂ, ਜੋ ਹੋ ਸਕੇ ਉਹ ਵੀ ਕਰਾਂ, ਇਹ ਨਹੀਂ ਕਿ ਸਿਰਫ ਪੜ੍ਹੋ ਸਾਰਾ ਦਿਨ।
ਅ, ਯਮੁਨਾ, ਤੁਸੀਂ ਮੋਗਾ ਰਹਿੰਦੇ ਹੋ ਔਰ ਅ, ਪੜ੍ਹਾਈ ਲੁਧਿਆਣੇ ਕਰਦੇ ਹੋ, ਤੇ ਕਿੰਨਾ ਕੁ ਫਰਕ ਹੈ ਉੱਥੇ ਰਹਿ ਕੇ, ਨਾਨਕੇ ਪਰਿਵਾਰ ਦੇ ਵਿੱਚ ਰਹਿ ਕੇ ਜਿਹੜਾ ਤੁਸੀਂ ਪੜ੍ਹਾਈ ਕੀਤੀ?
ਸਰ, ਫਰਕ ਤਾਂ ਇੱਦਾਂ ਕੋਈ ਫਰਕ ਨਹੀਂ, ਕਿਉਂਕਿ ਉੱਥੇ ਵੀ ਮੇਰਾ ਪਰਿਵਾਰ ਹੈ, ਇਹ ਵੀ ਮੇਰਾ ਪਰਿਵਾਰ ਹੈ। ਪਿਆਰ ਉੱਥੇ ਵੀ ਜਿੰਨਾ ਮਿਲਿਆ ਉਹ ਵੀ ਮੈਂ ਬਿਆਨ ਨਹੀਂ ਕਰ ਸਕਦੀ। ਅਤੇ ਫਰਕ ਤਾਂ ਇਹੀ ਹੈ ਕਿ ਸਕੂਲ ਦਾ ਬਹੁਤ ਫਰਕ ਹੈ ਇੱਕ ਤਾਂ, ਅਤੇ ਲੋਕਾਂ ਦਾ ਮੇਨ ਫਰਕ ਹੈ। ਉੱਥੇ ਕੋਈ ਇਹ ਨਹੀਂ, ਮੈਂ ਮੈਨੂੰ ਇਹ ਸੋਚ ਨਹੀਂ ਪੈਂਦੀ ਕਿ ਮੈਂ ਕੈਨੇਡਾ ਨਹੀਂ ਜਾ ਸਕਦੀ, ਮੈਨੂੰ ਕੈਨੇਡਾ ਬਾਰੇ ਸੋਚਣਾ ਹੀ ਨਹੀਂ ਪੈਂਦਾ। ਇੱਥੇ ਹਾਰਡਲੀ ਕੋਈ ਦੋ ਤਿੰਨ ਬੱਚੇ ਹੁੰਦੇ ਸੀ ਜਿਹੜਾ ਇੰਡੀਆ 'ਚ ਰਹਿਣਾ ਚਾਹੁੰਦੇ ਸੀ, ਉੱਥੇ ਹਾਰਡਲੀ ਕੋਈ ਇੱਕ ਦੋ ਜੋ ਕੈਨੇਡਾ ਜਾਣਾ ਚਾਹੁੰਦੇ ਆ। ਤਾਂ ਇੱਕ ਜੋ ਸੋਚ ਹੈ, ਜੋ ਪਰਸਪੈਕਟਿਵ ਹੈ, ਉਹ ਉੱਥੇ ਜਾ ਕੇ ਬਹੁਤ ਚੇਂਜ ਹੁੰਦਾ, ਬਹੁਤ ਤੁਸੀਂ ਵੱਡੇ ਲੈਵਲ 'ਤੇ ਸੋਚ ਸਕਦੇ ਹੋ ਅੱਗੇ ਇੰਡੀਆ 'ਚ ਕੁਛ ਵਧੀਆ ਕਰਨ ਦਾ ਅਤੇ ਉਸ ਤੋਂ ਬਾਅਦ ਵਰਲਡ 'ਚ ਨਾਮ ਬਣਾਉਣ ਦਾ ਸੋਚਦੇ ਹੋ। ਤਾਂ ਇਹ ਸਭ ਤੋਂ ਵੱਡਾ ਫਰਕ ਹੈ ਜੋ ਮੈਂ ਮਹਿਸੂਸ ਕੀਤਾ।
ਅ, ਅੱਗੇ ਕੀ ਕਰਨਾ ਚਾਹੁੰਦੇ ਹੋ?
ਅੱਗੇ ਸਰ ਮੈਂ ਦਿੱਲੀ ਯੂਨੀਵਰਸਿਟੀ 'ਚ ਐਡਮਿਸ਼ਨ ਲੈਣ ਦੀ ਇੱਛੁਕ ਹਾਂ, ਜੇ ਮੈਨੂੰ ਮਿਲ ਸਕੇ ਤਾਂ ਐਂਟਰੈਂਸ ਐਗਜ਼ਾਮ ਦੇ ਥਰੂ। ਉੱਥੇ ਮੈਂ ਇਕਨੋਮਿਕਸ ਜਿਹੜਾ ਸਬਜੈਕਟ ਹੈ ਉਹ ਪੜ੍ਹਨਾ ਚਾਹੁੰਦੀ ਹਾਂ ਅਤੇ let's see.
Social media ਤੇ ਵੀ ਕਾਫੀ ਐਕਟਿਵ ਰਹੇ ਹੋ, ਬਲੌਗ ਵੀ ਬਣਾਉਂਦੇ ਹੋ, ਇੰਸਟਾਗ੍ਰਾਮ ਤੇ ਵੀ, ਪੜ੍ਹਾਈ ਦੇ ਨਾਲ ਨਾਲ ਉਹ ਵੀ ਚੱਲ ਰਹੇ ਸੀ?
ਹਾਂਜੀ। पढ़ाई के साथ साथ, हाँ जी सर, वो सब भी चल रहा था पढ़ाई के साथ साथ, ਬਟ ਇਹ ਤਾਂ ਗੱਲ ਜ਼ਰੂਰ ਸੀ ਕਿ ਅਸੀਂ ਪੜ੍ਹਾਈ ਨੂੰ ਫਿਰ ਮੇਨ ਫੋਕਸ 'ਤੇ ਲਾਇਆ, ਇਹਨੂੰ ਸੈਕੰਡਰੀ ਬਣਾ ਲਿਆ ਕਿ ਚਲੋ ਇਹ ਸ਼ੌਂਕੀਆ ਚੀਜ਼ ਹੈ, ਇਹ ਮੇਰੇ ਸਕਿੱਲ ਸੈੱਟ ਨੂੰ ਐਡ ਕਰੂਗਾ, ਪਰ ਮੇਨ ਫੋਕਸ ਪੜ੍ਹਾਈ ਵੱਲ ਹੀ ਸੀ।
ਅ, ਮਨੀਸ਼, ਬੇਟੀ ਨੇ ਮੁਕਾਮ ਹਾਸਲ ਕੀਤਾ ਹੈ ਪੜ੍ਹਾਈ ਦੇ ਵਿੱਚ, ਪਲੱਸ ਟੂ ਦੇ ਵਿੱਚ Punjab 'ਚ ਨੰਬਰ ਵਨ ਤੇ ਆਈ ਹੈ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਔਰ ਸਭ ਤੋਂ ਵੱਡੀ ਗੱਲ, ਮੋਗੇ ਜੋ ਲੁਧਿਆਣੇ ਜਾ ਕੇ ਨੇ ਜੋ ਪ੍ਰਾਪਤੀ ਹਾਸਲ ਕੀਤੀ ਹੈ, ਮੈਂ ਬੜਾ ਖੁਸ਼ ਹਾਂ ਉਸ ਗੱਲ 'ਚ। ਪਰ ਗੋਇਲ ਫੈਮਿਲੀ ਦਾ ਨਾਮ ਰੋਸ਼ਨ ਕੀਤਾ ਇਹਨੇ। ਅਤੇ
ਬੇਟੇ ਵਾਂਗੂ ਰੱਖਿਆ ਤੁਸੀਂ ਉਹਨੂੰ ਬੇਟੀ ਨੂੰ?
ਬਿਲਕੁਲ ਜੀ, ਮੇਰੀ ਹੈ ਹੀ ਬੇਟੇ, ਮੈਂ ਬੇਟੀ ਮੰਨਦਾ ਹੀ ਨਹੀਂ ਆਪਣੀ।
ਕੀ ਸੋਚ ਰਹੀ ਹੈ, ਅੱਗੇ ਕੀ ਕਰਵਾਉਣਾ ਇਹਨੇ?
ਦੇਖੋ ਜੀ, ਮੇਰਾ ਤਾਂ ਡ੍ਰੀਮ ਹੈ ਕਿ ਆਈ ਏ ਐਸ ਕਰੇ ਇਹ, ਅਤੇ ਬਾਕੀ ਦੇਖੋ ਇਹਦੀ ਮਿਹਨਤ ਹੈ, ਬਸ ਸਤਿਗੁਰਾਂ ਦਾ ਆਸ਼ੀਰਵਾਦ ਹੈ।
ਮੁਸਕਰਾਹਟ ਤੁਸੀਂ ਆਪ ਹੀ ਸੋਚ ਸਕਦੇ ਹੋ, ਜਿਹਦੇ ਬੱਚੇ ਨੇ ਇੰਨੀ ਮਿਹਨਤ ਕੀਤੀ ਹੋਵੇ। ਮਤਲਬ ਮੇਰੇ ਕੋਲ ਸ਼ਬਦ ਨਹੀਂ ਹੈਗੇ, ਮੈਂ ਕੀ ਕਵਾਂ। ਅੱਜ ਜੀ ਕਰਦਾ, ਇੱਦਾਂ ਲੱਗਦਾ ਸਾਰੀ ਦੁਨੀਆ ਇੱਕ ਪਾਸੇ ਅਤੇ ਮੇਰੀ ਖੁਸ਼ੀ ਇੱਕ ਪਾਸੇ। ਮੇਰੇ ਬੱਚੇ ਨੇ ਅੱਜ ਸਾਨੂੰ ਇੰਨੇ ਉੱਚੇ ਸਥਾਨ 'ਤੇ ਕਰਤਾ ਹੈ, ਮਤਲਬ ਅਸੀਂ ਸੋਚ ਨਹੀਂ ਸਕਦੇ ਕਿ ਬੱਚੇ, ਮਤਲਬ ਬਸ ਬਹੁਤ ਵਧੀਆ ਲੱਗ ਰਿਹਾ ਵਾ।
ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਮਿਹਨਤ ਵੀ ਬਹੁਤ ਕੀਤੀ ਹੈ, ਪਰ ਮੈਂ ਇਹ ਨਹੀਂ ਕਹੂੰਗੀ ਇਹ ਕਿਤਾਬੀ ਕੀੜਾ ਬਣ ਕੇ ਨਹੀਂ ਰਹੀ। ਮਿਹਨਤ ਵੀ ਕੀਤੀ ਹੈ, ਰੋਂਦੀ ਵੀ ਬਹੁਤ ਸੀਗੀ, ਰੌਲਾ ਵੀ ਪਾਉਂਦੀ ਸੀ, ਗਾਣੇ ਬਹੁਤ ਸੁਣਦੀ ਸੀ, ਸਭ ਕੁਝ ਕੀਤਾ ਇਹਨੇ। ਇਹ ਨਹੀਂ ਵੀ ਸਿਰਫ ਕਿਤਾਬਾਂ 'ਚ, ਘੁੰਮੀ ਫਿਰੀ ਵੀ ਪੂਰਾ ਆਪਣਾ।
ਕੀ ਏਮ ਕੀ ਹੈ ਅੱਗੇ ਬੇਟੀ ਨੂੰ ਲੈ ਕੇ? ਕਿਉਂਕਿ ਆਮ ਤੌਰ 'ਤੇ ਲੋਕ ਸੋਚਦੇ ਆ ਪਲੱਸ ਟੂ ਕੀਤੀ ਹੈ, ਆਈਲੈਟਸ ਕਰਕੇ ਫੋਰਨ ਜਾਣਾ।
ਨਹੀਂ, ਫੋਰਨ ਨਹੀਂ, ਅਸੀਂ ਇੱਥੇ ਰਹਿ ਕੇ, ਇੱਛਾ ਤਾਂ ਸਾਡੀ ਇਹੀ ਹੈ ਕਿ ਚਲੋ ਬੱਚਾ ਇੱਥੇ ਰਹਿ ਕੇ ਆਪਣੇ ਦੇਸ਼ ਲਈ ਕੁਝ ਕਰੇ, ਦੇਸ਼ ਦੀ ਸੇਵਾ ਕਰੇ। ਬਾਕੀ ਦੇਖੋ, ਅਸੀਂ ਇੱਥੇ ਜ਼ਬਰਦਸਤੀ ਕਦੀ ਨਹੀਂ ਕੀਤੀ। ਜੋ ਇਹਦਾ ਮਨ ਹੈ, ਅੱਗੇ ਵੀ ਜੋ ਇਹਦਾ ਮਨ ਹੋਏਗਾ ਇਹ ਕਰੇਗੀ। ਬੀਕੌਮ ਕਰਨੀ ਹੈ, ਆਈ ਪੀ ਐਸ ਕਰਨੀ ਹੈ, ਆਈ ਏ ਐਸ ਕਰਨੀ ਹੈ, ਇਹਦੀ ਇੱਛਾ ਵਾ।
ਜਦੋਂ ਰਿਜ਼ਲਟ ਆਇਆ, ਕਿਸ ਤਰ੍ਹਾਂ ਲੱਗਿਆ, ਕਿਸ ਤਰ੍ਹਾਂ ਦੀ ਖੁਸ਼ੀ ਸੀ?
ਜਦੋਂ ਰਿਜ਼ਲਟ ਆਇਆ, ਮੈਨੂੰ ਪਤਾ ਤਾਂ ਲੱਗ ਗਿਆ ਸੀਗਾ ਕਿ ਇਹਦੇ ਨੜਿੰਨਵੇਂ ਪੁਆਇੰਟ ਚਾਰ ਆਇਆ, ਪਰ ਮੇਰੇ ਦਿਮਾਗ 'ਚ ਉਹ ਚੀਜ਼ ਨਹੀਂ ਸੀਗੀ ਕਿ ਸ਼ਾਇਦ ਇਹ ਟੌਪ ਕਰੇਗੀ। ਮੈਂ ਕਿਹਾ ਆ ਗਏ, ਚਲੋ ਠੀਕ ਹੈ। ਉਹ ਤਾਂ ਜਦ ਬੈਕ ਟੂ ਬੈਕ ਇਹਦੀ ਮੈਡਮ ਦੇ ਕਾਲ ਆਏ ਕਿ ਇਹਨੇ ਸਕੂਲ 'ਚ ਟੌਪ ਕੀਤਾ ਹੈ, ਲੁਧਿਆਣੇ 'ਚ ਟੌਪ ਕੀਤਾ ਹੈ, Punjab 'ਚ, ਮਤਲਬ ਫਿਰ ਮੈਨੂੰ ਲੱਗਿਆ ਵੀ ਪਤਾ ਨਹੀਂ ਮੈਂ ਕਿੱਥੇ ਪਹੁੰਚ ਗਈ। ਪਹਿਲੇ ਤਾਂ ਮੈਨੂੰ ਸੀਗਾ ਆ ਗਏ, ਚਲੋ ਠੀਕ ਹੈ, ਕੋਈ ਗੱਲ ਨਹੀਂ।
ਖੁਸ਼ੀ ਹੈ ਬਹੁਤ ਜ਼ਿਆਦਾ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ।
ਇੱਕ ਬੇਟੀ ਨੇ ਬਾਹਰ ਜਾ ਕੇ, ਕਿਉਂਕਿ ਮਾਂ ਅਤੇ ਧੀ ਦਾ ਜਿਹੜਾ ਇੱਕ ਪਿਆਰ ਹੁੰਦਾ ਅਲੱਗ ਤਰ੍ਹਾਂ ਦਾ ਹੁੰਦਾ, ਔਰ ਇਹ ਕਾਫੀ ਦੇਰ ਬਾਹਰ ਰਹਿ ਕੇ ਸਟੱਡੀ ਕੀਤੀ ਇਹਨੇ, ਕਿੱਦਾਂ ਉਹ ਕਿੱਦਾਂ ਤੁਹਾਨੂੰ ਮਹਿਸੂਸ ਹੁੰਦਾ?
ਉਹ ਵੀ ਵਧੀਆ ਵਾ, ਇਸ ਲਈ ਮੈਨੂੰ ਡਬਲ ਖੁਸ਼ੀ ਇਸ ਲਈ ਵੀ ਹੈ ਕਿਉਂਕਿ ਜਿਹੜੇ ਸਕੂਲ 'ਚੋਂ ਇਹਨੇ ਟੌਪ ਕੀਤਾ ਵਾ, ਮੈਂ ਖੁਦ ਉਸ ਸਕੂਲ 'ਚੋਂ ਪੜ੍ਹੀ ਹੋਈ ਹਾਂ। ਦੋ ਹਜ਼ਾਰ ਦੋ 'ਚ ਮੇਰੇ ਖੁਦ ਦੇ ਉਸ ਟਾਈਮ ਤਿਰਾਨਵੇਂ ਪਰਸੈਂਟ ਆਏ ਸੀਗੇ ਅਤੇ ਇਸ ਲਈ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਇਹ ਮੇਰੇ ਸਕੂਲ 'ਚ ਜਾ ਕੇ ਇਹਨੇ ਮੇਰਾ ਨਾਮ ਹੋਰ ਜ਼ਿਆਦਾ ਰੌਸ਼ਨ ਕੀਤਾ ਵਾ।
ਕਹਿ ਸਕਦੇ ਮਾਵਾਂ ਧੀਆਂ ਨੇ ਸਕੂਲ ਦਾ ਨਾਮ ਰੋਸ਼ਨ।
ਹਾਂ, ਬਿਲਕੁਲ ਬਿਲਕੁਲ ਜੀ, ਬਹੁਤ ਜ਼ਿਆਦਾ। ਅੱਜ ਉਹੀ ਟੀਚਰਸ ਹੈਗੀਆਂ ਮੈਂ ਜਿਹੜੀਆਂ ਮੈਨੂੰ ਵੀ ਪੜ੍ਹਾਉਂਦੀਆਂ ਸੀਗੀਆਂ ਅਤੇ ਕਈ ਟੀਚਰਸ ਉਹਨਾਂ ਨੇ ਇਹਨੂੰ ਵੀ ਪੜ੍ਹਾਇਆ ਵਾ।
ਮੈਮ, ਚਿਹਰੇ 'ਤੇ ਬੜੀ ਮੁਸਕਰਾਹਟ ਤੇ ਅੱਖਾਂ 'ਚ ਆਂਸੂ, ਕੀ ਕਹਿ ਰਹੇ ਹੋ?
ਜੀ ਜੀ ਹਾਂਜੀ, ਅ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਜਿੱਥੇ ਮੈਂ ਪੂਰੇ ਗੋਇਲ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਇਹੀ ਗੱਲ ਕਹਿੰਦੇ ਨੇ ਕਿ ਧੀਆਂ ਘਰ ਦਾ ਮਾਣ ਵਧਾਉਂਦੀਆਂ ਨੇ ਔਰ ਯਮੁਨਾ ਨੇ ਪ੍ਰੂਫ ਕੀਤਾ, ਜਿਹੜੀ ਇੱਕ ਧੀ ਹੋ ਕੇ ਮੋਗੇ ਦਾ ਜਿੱਥੇ ਉਹਨੇ ਮਾਣ ਵਧਾਇਆ, Punjab ਦਾ ਮਾਣ ਵਧਾਇਆ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਮੈਂ ਯਮੁਨਾ ਨੂੰ ਬਚਪਨ ਤੋਂ ਦੇਖਦੀ ਆ ਰਹੀ ਹਾਂ ਕਿ ਉਹ ਕਿੰਨੀ ਮਿਹਨਤ ਕਰ ਰਹੀ ਹੈ ਔਰ ਅੱਜ ਉਹਨੇ ਜਿੱਥੇ ਆਪਣੇ ਦਾਦੇ ਦਾ, ਆਪਣੇ ਬਾਪ ਦਾ ਨਾਮ ਇੰਨਾ ਉੱਚਾ ਕੀਤਾ, ਉੱਥੇ ਸਾਡੇ ਸਾਰਿਆਂ ਦਾ, ਜਿਹੜੇ ਵੀ ਅਸੀਂ ਰਿਸ਼ਤੇਦਾਰ ਇਹਨਾਂ ਦੇ ਨਾਲ ਜੁੜੇ ਹੋਏ ਹਾਂ, ਸਾਡਾ ਵੀ ਜਿਹੜਾ ਮਾਣ ਹੈ ਹੋਰ ਵਧਿਆ। ਤੇ ਇਹੀ ਆਸ਼ਾ ਕਰਦੀ ਹਾਂ ਔਰ ਇਹੀ ਸਭ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਧੀਆਂ ਨੂੰ ਹੋਰ ਅੱਗੇ ਵਧਾਓ, ਕਿਉਂਕਿ ਜਿਹੜੀਆਂ ਧੀਆਂ ਹੈ, ਉਹ ਸਾਡਾ ਮਾਣ ਜਿਹੜਾ ਹੈ ਹੋਰ ਵਧਾਉਂਦੀਆਂ। ਪੁੱਤ ਵੀ ਜਿਹੜੇ ਹੈਗੇ ਆ, ਉਹ ਧੀਆਂ ਦੇ ਨਾਲ ਉਹ ਵੀ ਬਹੁਤ ਜ਼ਰੂਰੀ ਹੈ ਜਾਂ ਉਹ ਵੀ ਬਹੁਤ ਇੰਪੋਰਟੈਂਟ ਹੈ, ਬਟ ਜਿਹੜੀਆਂ ਜਦ ਧੀਆਂ ਕੁਛ ਨਵਾਂ ਕਰਦੀਆਂ, ਕੁਛ ਵੱਡਾ ਕਰਦੀਆਂ, ਤੇ ਮਾਣ ਦਾ ਜਿਹੜਾ ਹੈ ਨਾ ਸੀਨਾ ਜਿਹੜਾ ਉਹ ਚੌੜਾ ਹੋ ਜਾਂਦਾ ਹੈ। ਤੇ ਬਹੁਤ ਬਹੁਤ ਮੁਬਾਰਕਬਾਦ ਗੋਇਲ ਪਰਿਵਾਰ ਨੂੰ।